ਅੰਮ੍ਰਿਤਸਰ ਦੀ ਵਿਕਸਿਤ ਅੰਮ੍ਰਿਤਸਰ ਆਪਾਂ ਅੰਮ੍ਰਿਤਸਰ ਦੀ ਤਰੱਕੀ ਕਰਵਾਉਣੀ ਹੀ ਕਰਵਾਉਣੀ। ਪਾਬੰਦੀਆਂ ਨੇ, ਤੁਸੀਂ ਆਪ ਵੀ ਜਾਓ, ਪਰਿਵਾਰ ਜਿਹੜੇ ਅਮਰੀਕਾ 'ਚ, ਇਹ ਤਾਂ ਬਹੁਤ ਹੀ ਜ਼ਰੂਰੀ ਆ। ਇੱਥੇ ਯੋਗਾ ਵੀ ਕਰਦੇ ਆ, ਬੈਡਮਿੰਟਨ ਵੀ ਖੇਡਦੇ ਆ, ਵਾਕ ਵੀ ਕਰ ਰਹੇ ਆ ਔਰ ਨਾਲ ਇਹਨਾਂ ਨੇ ਆਪਣੀਆਂ ਮੁਸ਼ਕਲਾਂ ਵੀ ਦੱਸੀਆਂ।
ਆਜੋ ਪਿਤਾ ਜੀ, ਅੱਗੇ ਆਜੋ।
ਇੱਥੇ ਸੀਵਰੇਜ ਦੀ ਬੜੀ ਪ੍ਰੋਬਲਮ ਆ, ਪਾਣੀ ਪੀਣ ਵਾਲੇ ਦੀ ਪ੍ਰੋਬਲਮ ਆ, ਲਾਅ ਐਂਡ ਆਰਡਰ the problem ਆ ਤੇ ਛੇਹਰਟੇ ਦੀ ਖਾਸ ਤੌਰ ਤੇ development ਦੀ ਪ੍ਰੋਬਲਮ ਆ, ਕਿਉਂਕਿ ਛੇਹਰਟਾ ਇੱਥੇ ਕਿੰਨੀਆਂ ਫੈਕਟਰੀਆਂ ਸੀ, ਕਿੰਨੀ ਇੰਪਲੋਇਮੈਂਟ ਸੀ, ਹੁਣ ਥੱਲੇ ਚਲੀ ਗਈ। ਆਪਾਂ ਇਹਨਾਂ ਨਾਲ ਮਿਲ ਕੇ ਵਿਕਸਿਤ ਅੰਮ੍ਰਿਤਸਰ, ਅੰਮ੍ਰਿਤਸਰ ਦੀ development ਲਈ ਇਕੱਠੇ ਕੰਮ ਕਰਨਾ ਤੇ ਛੇਹਰਟੇ ਨੂੰ ਵਾਪਸ ਉੱਤੇ ਪਹੁੰਚਾਉਣਾ ਜਿੱਥੇ ਹੁੰਦਾ ਸੀ।